ਹਾਂਜੀ ਮੈਮ, ਤੁਹਾਨੂੰ ਜਿਹੜੀ ਇਹ ਟਿਕਟ ਦਿੱਤੀ ਹੈ ਬੀਜੇਪੀ ਵੱਲੋਂ, ਤੇ ਕੀ ਕਹਿਣਾ ਚਾਹੋਗੇ?
ਭਾਰਤੀ ਜਨਤਾ ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਹੈ, ਸਾਨੂੰ ਮੌਕਾ ਦਿੱਤਾ ਹੈ ਕਿ ਅਸੀਂ ਇਸ ਪਾਰ- ਸੀਟ ਜਿੱਤ ਜਿੱਤ ਕੇ ਦਿਖਾਵਾਂਗੇ, ਉਹਨਾਂ ਦੀ ਝੋਲੀ ਚ ਪਾਵਾਂਗੇ।
ਹਾਂਜੀ, ਤੁਸੀਂ ਬੜੇ ਲੰਬੇ ਸਮੇਂ ਤੋਂ ਜਿਹੜੀ ਇਸ ਵਾਰਡ ਦੀ ਸੇਵਾ ਕਰ ਰਹੇ ਹੋ, ਤੇ ਕੀ ਕਹਿਣਾ ਚਾਹੋਗੇ? ਤੁਹਾਡੀ ਪਤਨੀ ਨੂੰ ਅੱਜ ਜਿਹੜੀ ਕਿ ਬੀਜੇਪੀ ਵੱਲੋਂ ਟਿਕਟ ਦਿੱਤੀ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ ਹਾਈ ਕਮਾਂਡ?
ਜੀ, ਤਿਲਕ ਰਾਜ ਸ਼ਰਮਾ ਦਾ ਨਾਮ, ਵਾਰਡ ਨੰਬਰ ਇਕਹੱਤਰ ਤੋਂ ਮੈਂ ਪਹਿਲੇ ਛਿਹੱਤਰ ਸੀਗੀ, ਹੁਣ ਇਕਹੱਤਰ ਹੋ ਗਈ ਹੈ। ਕਾਫੀ ਲੰਬੇ ਸਮੇਂ ਤੋਂ ਮੈਂ ਆਪਣਾ ਵਾਰਡ ਦੀ ਸੇਵਾ ਕਰਦਾ ਆ ਰਿਹਾ। ਇਹ ਸਾਰੇ ਵਾਰਡ ਦਾ ਮੇਰਾ ਪਰਿਵਾਰ ਹੈ ਆਪਣਾ, ਮੇਰਾ ਘਰ ਹੈ, ਤੇ ਕਾਫੀ ਲੰਬੇ ਸਮੇਂ ਤੋਂ ਮੈਂ ਸੇਵਾ ਕਰਦਾ ਆ ਰਿਹਾ। ਤੇ ਸਮੁੰਦਰੀ ਸਾਹਿਬ ਦਾ ਜਿਹੜਾ ਇਲੈਕਸ਼ਨ ਨਿਕਲਿਆ ਐਮਪੀ ਸਾਹਿਬ ਦਾ, ਉਹ 'ਚ ਮੈਂ ਕਾਫੀ ਮਤਲਬ ਕੰਮ ਕੀਤਾ, ਜਿਹਨਾਂ ਨੇ ਪਾਰਟੀ ਨੇ ਵੇਖਿਆ ਹੋਇਆ ਮੈਨੂੰ ਇਹ ਅੱਜ ਟਿਕਟ ਦਿੱਤੀ ਹੈ ਨਾ, ਮੇਰੀਆਂ ਸੇਵਾਵਾਂ ਵੇਖੀਆਂ ਤੇ ਫਿਰ ਮੈਨੂੰ ਮੇਰਾ ਉਹਨੇ ਜ਼ਿਲ੍ਹਾ ਫਿਰੋਜ਼ਪੁਰ ਤੈਅ ਕੀਤਾ ਸੀ। ਉਸ ਤੋਂ ਬਾਅਦ ਮੇਰੇ ਉਹਨਾਂ ਨੇ ਮਤਲਬ ਕੰਮ ਵੇਖ ਕੇ ਮੇਰੇ ਘਰ ਉਹਨਾਂ ਟਿਕਟ ਦਿੱਤੀ ਹੈ ਬੀਜੇਪੀ ਦੀ। ਤੇ ਮੈਂ ਇਹੋ ਹੀ ਕਹਾਂਗਾ ਕਿ ਜੇ ਅਸੀਂ ਵੱਧ ਤੋਂ ਵੱਧ ਜਿਹੜੇ ਇਹਨਾਂ ਮਤਲਬ ਕਿ ਜਿੱਤਣ ਦੀ ਦੇਰ ਸਾਡੀ, ਅਸੀਂ ਚਾਹੁੰਦੇ ਹਾਂ ਸਾਡੀ ਮਤਲਬ ਜਿੱਤ ਵੀ ਜਨਤਾ ਜਿੱਤ ਹੋਏਗੀ, ਸਾਡੀ ਜਿੱਤ ਨਹੀਂ ਹੋਏਗੀ। ਵੱਧ ਤੋਂ ਵੱਧ ਅਸੀਂ ਵਾਰਡ ਜਿਹੜੀ ਇਕਹੱਤਰ ਨੰਬਰ ਹੈ ਨਾ, ਇਹਦੇ ਵਿੱਚ ਕੋਈ ਸਮੱਸਿਆ ਜਿਹੜੀ ਤਾਂ ਪਾਣੀ ਸੀਵਰ ਦੀ ਹੋ ਗਈ, ਜੋ ਵੀ ਗਲੀਆਂ ਦੀ ਸਮੱਸਿਆ ਹੋ ਗਈ, ਅਸੀਂ ਕੋਈ ਰਹਿਣ ਨਹੀਂ ਦੇਣੀ।
ਸਰ, ਕੀ ਕੀ ਕਮੀਆਂ ਦੇਖਦੇ ਹੋ ਤੁਸੀਂ ਪਿਛਲੇ ਸਮੇਂ ਜਿਹੜੇ ਅਹ, ਨੁਮਾਇੰਦੇ ਕੰਮ ਕਰ ਰਹੇ ਸੀਗੇ? ਕੋਈ ਕਮੀਆਂ ਤੁਸੀਂ ਲੱਭੀਆਂ ਉਹਦੇ ਵਿੱਚ, ਕੋਈ ਕੰਮ ਹੋਏ ਨੇ?
ਕਮੀਆਂ ਦੇਖੋ ਜੀ, ਹਾਂ ਬਿਲਕੁਲ, ਕਮੀਆਂ ਇੰਨੀਆਂ ਕਮੀਆਂ ਸੀ। ਦੇਖੋ ਜੀ, ਦੇਖੋ ਕੂੜਿਆਂ ਦੇ ਢੇਰ, ਸੀਵਰ, ਪਾਣੀ ਆ ਕੇ ਕਹਿੰਦਾ ਬਿਮਾਰੀਆਂ ਲੱਗਣੀਆਂ, ਬੁਰਾ ਹਾਲ ਆ। ਘਰ ਘਰ ਬੱਚੇ ਬਿਮਾਰ ਪਏ ਨੇ, ਮਲੇਰੀਆ ਹੋਣ ਡਿਆ ਤੇ ਕੂੜਿਆਂ ਢੇਰ ਲੱਗੇ ਨੇ। ਆਮ ਆਦਮੀ ਪਾਰਟੀ ਸਰਕਾਰ ਰਹੀ ਹੈ ਜਿਹੜਾ ਕਿ ਬਿਲਕੁਲ ਹੀ ਖਤਮ ਕਰਤਾ, ਕੰਮ ਹੀ ਨਹੀਂ ਹੋਇਆ, ਕੋਈ ਵੀ ਕੰਮ ਨਹੀਂ ਹੋਇਆ, ਰਿਸ਼ਵਤ ਤੋਂ ਬਿਨਾਂ ਕੋਈ ਕੰਮ ਨਹੀਂ। ਆਹ ਨਸ਼ਿਆਂ ਨੂੰ ਵੇਖ ਲਓ ਤੁਸੀਂ, ਛੇਵਾਂ ਦਰਿਆ ਚ ਵਗਣ ਡਿਆ ਜੀ, ਘਰ ਘਰ ਚਿੱਟਾ ਵਿਕਣ ਡਿਆ ਜੀ।
ਸਰ, ਅਗਰ ਤੁਹਾਨੂੰ ਜਿੱਤ ਕੇ ਪਾਰਟੀ ਹਾਊਸ ਦੇ ਵਿੱਚ ਭੇਜਦੀ ਹੈ, ਤੇ ਜਿਹੜੇ ਤੁਸੀਂ ਅਹ, ਕੰਮ ਜਿਹੜੇ ਅਹ, ਪਹਿਲ ਦੇ ਆਧਾਰ ਤੇ ਕਰਾਓਗੇ?
ਮੇਰੀ ਪਹਿਲ ਦੇ ਆਧਾਰ ਤੇ ਮੈਂ ਤੇ ਪਹਿਲੇ ਵਿਕਾਸ ਕਰਾਵਾਂਗਾ ਆਪਣੀ ਵਾਰਡ ਨੰਬਰ ਇਕਹੱਤਰ ਦਾ। ਜੋ ਗਲੀਆਂ ਟੁੱਟੀਆਂ ਨੇ, ਪਾਣੀ ਨਹੀਂ ਹੈਗਾ, ਜਿੱਥੇ ਪੈਪ ਨਹੀਂ ਹੈਗਾ ਪਾਣੀ ਦਾ, ਮੈਂ ਪਾਣੀ ਦੇ ਪੈਪ ਪਾਵਾਂਗਾ, ਜਿੱਥੇ ਸੀਵਰ ਨਹੀਂ ਹੈਗਾ ਸੀਵਰ ਪਾਵਾਂਗਾ, ਤੇ ਬਾਕੀ ਜਿੱਥੇ ਪਾਣੀ ਦੀ ਘਾਟ ਹੈ ਤੇ ਬੰਬੀ ਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ, ਬੰਬੀ ਲਵਾਵਾਂਗਾ। ਬਾਕੀ ਬੁਢਾਪਾ ਪੈਨਸ਼ਨ ਵੀ ਲਵਾ। ਬੜੇ ਕੰਮ ਨੇ ਵਾਰਡ ਦੇ ਵਿੱਚ ਕਿ ਇੰਨਾ ਕੁ ਕੰਮ ਹੋਣ ਵਾਲਾ ਵਾ ਕਿ ਮੈਂ ਲਿਖਣ ਲੱਗਾ ਤਾਂ ਰਾਤ ਪੈ ਜਾਣੀ ਹੈ। ਮੈਂ ਕਹਿੰਦਾ ਵੀ
ਮੋਦੀ ਸਾਹਿਬ ਵੱਲੋਂ ਸਰ ਕਾਫੀ ਜਿਹੜੀਆਂ ਨਾ ਸਕੀਮਾਂ ਆਮ ਜਨਤਾ ਵਾਸਤੇ ਲਾਂਚ ਕੀਤੀਆਂ ਗਈਆਂ, ਔਰ ਮੇਰੇ ਹਿਸਾਬ ਨਾਲ ਕਈ ਲੋਕਾਂ ਨੂੰ ਹਾਲੇ ਤੱਕ ਪਤਾ ਹੀ ਨਹੀਂ।
ਕਾਫੀ ਮਤਲਬ ਦੇਖੋ ਜੀ, ਹੁਣ ਇਹ ਆਡੀਓ ਤਾਂ ਤੇ ਸੀਨੀਅਰ ਸਿਟੀਜ਼ਨ ਦੇ ਮਤਲਬ ਕਿ ਕਾਫੀ ਮਤਲਬ ਕਿ ਲਾਂਚ ਕੀਤੀਆਂ ਵਾ, ਤੇ ਜਿਹਦੇ ਚ ਆਯੁਸ਼ਮਾਨ ਕਾਰਡ ਦਾ ਬਾਅਦ ਥੋੜਾ ਬਾਅਦ ਬਣਨ ਚ ਬਣਨੇ ਪਿਆ ਵਾ, ਉਹ ਮਤਲਬ ਕਿ ਅਸੀਂ ਉਹ ਆਪਣੀ ਵਾਰਡ ਚ ਦਿੰਦੇ ਆ, ਸਾਡੇ ਕਰਨ ਕਰ ਵੀ ਰਹੇ ਨੇ, ਹੋਰ ਵੱਧ ਤੋਂ ਵੱਧ ਕਰਾਂਗੇ।
ਕੀ ਆਸ਼ਵਾਸਨ ਦਿੰਦੇ ਹੋ ਜਨਤਾ ਨੂੰ ਜੇਕਰ ਤੁਹਾਨੂੰ ਜਿਤਾ ਕੇ ਭੇਜਦੀ ਹੈ, ਤੇ ਕੀ ਕਹਿਣਾ ਚਾਹੋਗੇ ਜਨਤਾ ਨੂੰ?
ਤੁਹਾਨੂੰ ਇਹ ਕਹਾਂ ਵੀ ਜਨਤਾ ਜਿਹੜੀ ਹੈ ਕਿ ਜਨਤਾ ਜਨਾਰਦਨ ਹੈ, ਜੋ ਸਾਡੇ ਘਰ ਸ਼ੇਰਾ ਪਾਉਂਦੇ ਨੇ, ਇਹ ਜਿਹੜਾ ਸ਼ੇਰਾ ਵਾ ਸਾਡੇ ਘਰ ਨਹੀਂ, ਉਹਨਾਂ ਦੇ ਘਰ 'ਚ ਹੀ ਹੈ। ਜਨਤਾ ਨੇ ਜਿਤਾਇਆ, ਜਨਤਾ ਦੀ ਸੇਵਾ ਦੇ ਵਿੱਚ ਹੀ ਸਾਡੀ ਜਿਹੜੀ ਸਾਨੂੰ ਸਿਰਫ ਤਿੰਨ ਸਾਲ ਮਿਲਣੇ ਨੇ, ਦੋ ਸਾਲ ਤੇ ਖਤਮ ਹੋ ਗਏ ਨੇ। ਤਿੰਨ ਸਾਲਾਂ 'ਚ ਅਸੀਂ ਜੇ ਪੰਜ ਸਾਲ ਦਾ ਕੰਮ ਕਰਾਂਗੇ ਤਾਂ ਸਾਨੂੰ ਅਗਲੇ ਪੰਜ ਸਾਲ ਦਾ ਮੌਕਾ ਮਿਲਣਾ ਹੈ। ਅਸੀਂ ਮਤਲਬ ਕਿ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਦਿਨ ਰਾਤ ਤਿੰਨ ਬੰਦੇ ਅਸੀਂ ਘਰ ਦੇ, ਮੇਰੀ ਵਾਈਫ ਨੇ ਮੰਨ ਕੇ ਮੈਂ ਤੇ ਮੇਰਾ ਬੇਟਾ, ਅਸੀਂ ਤਿੰਨ ਤਿੰਨ ਕੌਂਸਲਰ ਬਣ ਕੇ ਆਪਣਾ ਕੰਮ ਕਰਾਂਗੇ ਜਨਤਾ।
ਸਰ, ਦੇਖਿਆ ਜਾਂਦਾ ਆਮ ਤੌਰ ਤੇ ਜਦੋਂ ਕੋਈ ਇਲੈਕਸ਼ਨ ਹੁੰਦੇ ਆ ਨਾ, ਕਿ ਜਿਹੜੀ ਦੁਨੀਆ ਹੈ ਉਹ ਥੋੜ੍ਹੇ ਜਿਹੇ ਪ੍ਰਲੋਭਨ ਦੇ ਉੱਤੇ, ਕੋਈ ਆਟੇ ਦੀ ਬੋਰੀ ਹੋ ਗਈ, ਕੋਈ ਸ਼ਰਾਬ ਦੀ ਬੋਤਲ ਹੋ ਗਈ ਕਰਕੇ ਆਪਣਾ ਵੋਟ ਜਿਹੜਾ ਖਰਾਬ ਕਰ ਦਿੰਦੇ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਵਾ ਪੈਂਦਾ ਹੈ। ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਆਪਣੇ?
ਦੇਖੋ ਜੀ, ਇਹੋ ਜਿਹੀ ਮੇਰੇ ਵੈਸੇ ਮੇਰੇ ਜਿਹੜੇ ਕਿਉਂਕਿ ਮੇਰਾ ਘਰ ਘਰ ਦੇ ਵਿੱਚ ਪਿਆਰ ਹੈ। ਕਾਫੀ ਲੰਬੇ ਸਮੇਂ ਤੋਂ ਮੈਂ ਸੇਵਾ ਕਰਦਾ ਆ ਰਿਹਾ ਪਾਰਟ ਮਤਲਬ ਕਿ ਆਪਣੀ ਵਾਰਡ ਦੀ, ਘਰ ਘਰ 'ਚ ਮੇਰਾ ਪਿਆਰ ਹੈ। ਮੈਨੂੰ ਇਹਨਾਂ ਦਾ ਮੇਰੇ ਕੋਲ ਅੱਜ ਤੱਕ ਨਾ ਕਿਹਾ ਕਦੀ। ਮੈਂ ਕਈ ਵਾਰੀ ਕਈ ਇਲੈਕਸ਼ਨ ਹਰਾਏ ਨੇ, ਕਰਾਏ ਨੇ ਆਪਣੇ ਮਤਲਬ ਕਿ ਮੇਰੇ ਕੋਲ ਸ਼ਰਾਬ ਨਾ ਕੀ ਮੰਗੀ, ਨਾ ਕਿਸੇ ਨੇ ਆਟਾ ਮੰਗਿਆ। ਤੇ ਦੇਖੋ, ਦੂਜੀਆਂ ਪਾਰਟੀਆਂ ਕਰਦੀਆਂ, ਹੁਣ ਮੈਨੂੰ ਨਹੀਂ ਇੰਨਾ ਮਤਲਬ ਹੈਗਾ ਕੋਈ ਕਰਦਾ ਹੈ, ਕੀ ਕਰਦਾ ਕੀ ਨਹੀਂ, ਪਰ ਮੇਰੇ ਕੋਲ ਅੱਜ ਤੱਕ ਨਹੀਂ ਮੰਗਿਆ ਤੇ ਨਾ ਮੈਂ ਕਹਾਂ ਇਹ ਕਹਿਣਾ ਕਿ ਮਤਲਬ ਕਿ ਇਹੋ ਜਿਹੀ ਕੋਈ ਮੇਰੇ ਕੋਲ ਮੰਗੇ ਕੋਈ। ਤੇ ਮੈਂ ਤਾਂ ਸਿਰਫ ਕੰਮ ਲੈਣ, ਮੈਂ ਕੰਮ ਜਿੰਨੇ ਕੋਲ ਮੈਂ ਕੰਮ ਕਰਨ ਨੂੰ ਤਿਆਰ, ਇਹਦਾ ਕੰਮ।
ਕੀ ਅਪੀਲ ਕਰੋਗੇ ਸਰ ਵੋਟਰਾਂ ਨੂੰ?
ਵੋਟਰਾਂ ਨੂੰ ਇਹੋ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਇੱਕੀ ਤਰੀਕ ਨੂੰ ਇੱਕ ਇੱਕ ਕੀਮਤੀ ਵੋਟ ਹੁੰਦੀ ਆ ਤੇ ਬੀਜੇਪੀ ਨੂੰ ਮੰਨ ਕੇ ਜਿਹੜਾ ਆਪਣਾ ਕਮਲ ਦਾ ਫੁੱਲ ਆ, ਉਹ ਤੇ ਇੱਕੀ ਤਰੀਕ ਨੂੰ ਆਪਣੀ ਮੋਹਰ ਲਾਉਣ ਤੇ ਆਪਣੀ ਜ਼ਿੰਮੇਵਾਰੀ ਆਪ ਸਮਝਣ ਕਿ ਇੱਕੋ ਦਿਨ ਹੈ ਇੱਕੀ ਤਰੀਕ, ਤੇ ਸਵੇਰੇ ਸੱਤ ਵਜੇ ਲੈ ਕੇ ਚਾਰ ਵਜੇ ਦਾ ਟਾਈਮ, ਜੋ ਮੁੜ ਕੇ ਟਾਈਮ ਨਹੀਂ ਜੀ ਹੈਗਾ, ਤੇ ਪੰਜ ਸਾਲ ਮੁੜ ਕੇ ਤੁਸੀਂ ਸਾਨੂੰ ਵਰਤਣਾ ਹੈ। ਅਸੀਂ ਸਿਰਫ ਤੁਹਾਨੂੰ ਇੱਕ ਦਿਨ ਹੀ ਆਪਾਂ ਤੰਗ ਤੰਗੀ ਦੇਣੀ ਹੈ ਤੇ ਪੰਜ ਸਾਲ ਅਸੀਂ ਤੁਹਾਡੇ ਲਈ ਹਾਜ਼ਰ ਹਾਂ ਸੇਵਾ 'ਚ। ਤੁਹਾਡੀ ਮੋਹਰ ਬਣ ਜਾਣੀ ਹੈ, ਤੁਹਾਡੇ ਬੂਹੇ ਅੱਗੇ ਤੁਸੀਂ ਸਿਰਫ ਫੋਨ ਕਰਨਾ ਹੈ ਤੇ ਅਸੀਂ ਬੂਹੇ ਤੇ ਹੋਵਾਂਗੇ।
ਠੀਕ ਹੈ।